ਸਾਰੇ ਪੰਜਾਬ ਦੇ ਵਿੱਚ ਰੋਸ਼ਨ ਪੰਜਾਬ ਦੇ ਨਾਂ ਦਾ ਪ੍ਰੋਗਰਾਮ ਸਫਲ ਹੋਇਆ ਔਰ ਜਿਹਦੇ ਵਿੱਚ ਮਾਨਯੋਗ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਬਿਜਲੀ ਨੂੰ ਵਧਿਆ ਕਰਨ ਲਈ ਜ਼ਿਆਦਾ ਟਰਾਂਸਫਾਰਮਰ ਲਾਉਣ ਲਈ ਸਬਸਟੇਸ਼ਨ ਲਾਉਣ ਲਈ ਕੇਬਲ ਸੇਵ ਕਰਨ ਲਈ ਤਾਰਾ ਪਾਲ ਨੇ ਕੋਲ ਸੈਂਟਰ ਜੀਆ ਸੀਡਾ ਵਿਧਾਨ ਵਾਸਤੇ ਹਰ ਪੱਖੋਂ ਬਿਜਲੀ ਨੂੰ ਵਧੀਆ ਤਰੀਕੇ ਨਾਲ ਨਿਰਵਿਘਨ ਦੇਣ ਵਾਸਤੇ ਔਰ ਪੰਜਾਬ ਦੇ ਲੋਕਾਂ ਨੂੰ ਬਿਜਲੀ ਦੀ ਘੱਟ ਤੋਂ ਖਲਾਸੀ ਕਰਨ ਵਾਸਤੇ 5000 ਕਰੋੜ ਰੁਪਏ ਦਾ ਪ੍ਰੋਜੈਕਟ ਸਮੁੱਚੇ ਪੰਜਾਬ ਵਾਸਤੇ ਅੱਜ ਉਹਦਾ ਉਦਘਾਟਨ ਵਿਧੀਵਤ ਤਰੀਕੇ ਨਾਲ ਸਵੇਰੇ 11 ਵਜੇ ਜਲੰਧਰ ਤੋਂ ਕੀਤਾ ਔਰ ਅੱਜ ਮੈਨੂੰ ਖੁਸ਼ੀ ਆ ਕਿ ਸਾਡੇ ਜ਼ਿਲ੍ਹੇ ਦੇ ਵਿੱਚ 129 ਕਰੋੜ ਰੁਪਏ ਦੇ ਨਾਲ ਬਿਜਲੀ ਦੇ ਸਬਾਰ ਜਿਹੜੇ ਨੇ ਹੋ ਰਹੇ ਨੇ ਆਪਾਂ ਅੱਜ ਤਿਗੜੀ ਰੋਡ ਤੇ ਖੜੇ ਆ ਨਾਮ ਵਾਲੇ ਮੰਦਰ ਦੇ ਕੋਲੇ ਟਰਾਂਸਫਾਰਮਰ ਸੀਗਾ ਜਿੱਥੇ 100 ਘਰ ਪਿਛਲੇ ਤੇ 100 ਅਗਲੇ ਪਾਸੇ ਕਿਤੇ ਵੋਲਟੇਜ ਦੀ ਪ੍ਰੋਬਲਮ ਸੀ ਕਿਤੇ ਕੱਟ ਦੀ ਪ੍ਰੋਬਲਮ ਸੀ ਉਹਨੂੰ ਸਾਰੇ ਦੂਰ ਹੋ ਜੂਗੀ ਔਰ 100 ਕਿਲੋਵੋਟ ਦਾ ਇਹ 100 ਕੇਵੀ ਦਾ ਟਰਾਂਸਫਾਰਮਰ 100 ਕੇਵੀ ਦਾ ਟਰਾਂਸਫਾਰਮਰ ਜਿਹੜਾ ਅੱਜ ਉਹ ਇੱਥੇ ਰੱਖਿਆ ਗਿਆ ਔਰ ਵੀ ਸਪਲਾਈ ਵੀ ਸਪਲਾਈ ਜਿਹੜੀ ਸ਼ੁਰੂ ਕਰਤੀ ਆ ਔਰ ਇਹਦੇ ਪਿੱਛਲੇ ਜਿਹੜੀ ਤਾਰਾਂ ਨੇ ਉਹ ਚੇਂਜ ਹੋ ਕੇ ਕੇਵਲ ਉਹਦੀ ਪਹੁੰਚੂਗੀ ਸੋ ਇਸੇ ਤਰੀਕੇ ਨਾਲ ਸਾਡੇ ਸਾਰੇ ਦਿਨੇ ਤੇ ਸ਼ਹਿਰ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਿਜਲੀ ਦੀਆਂ ਤਾਰਾਂ ਨੇ ਕਿਤੇ ਲੰਪੀਆਂ ਨੇ ਕਿਤੇ ਬਕਸੇ ਖਰਾਬ ਹੈਗੇ ਨੇ ਉਹ ਸਾਰਾ ਕੁਝ ਬਹੁਤ ਜੰਗੀ ਪੱਦਰ ਦੇ ਉੱਪਰ ਰਾਨੋ ਵੇਟ ਹੋ ਜਾ ਰਿਹਾ ਸੋ ਮੇਰੇ ਨਾਲ ਅੱਜ ਸਬਰਬੰਦ ਦੇ ਐਸ ਡੀਓ ਸਰਦਾਰ ਗੁਰਮੀਤ ਸਿੰਘ ਜੀ ਉਹਨਾਂ ਨੇ ਸਾਰੇ ਸਟਾਫ ਦੇ ਮੈਂਬਰ ਸਾਹਿਬਾਨ ਖੜੇ ਨੇ ਸਾਡੇ ਪਾਰਟੀ ਦੇ ਬਲਾਕ ਪ੍ਰਧਾਨ ਸ਼੍ਰੀ ਮੋਨ ਲਾਲ ਜੀ ਜਿਹੜੇ ਘਰਾਲੇ ਤੋਂ ਸਭ ਤੋਂ ਵੱਧ ਫਾਇਦਾ ਇਸ ਇਲਾਕੇ ਨੂੰ ਹੋਣ ਵਾਲਾ ਮੋਨ ਲਾਲ ਜੀ ਤੋਂ ਤੁਸੀਂ ਸਾਰਿਆਂ ਦੇ ਵਧਾਈ ਦੇ ਪਾਤਰ ਹੋ ਔਰ ਮੈਂ ਅੱਜ ਮਾਨਯੋਗ ਮੁੱਖ ਮੰਤਰੀ ਜੀ ਦਾ ਭਗਵੰਤ ਮਾਨ ਜੀ ਦਾ ਔਰ ਅਰਵਿੰਦ ਕੇਜਰੀਵਾਲ ਜੀ ਦਾ ਧਰਵਾਦ ਕਰਦਾ ਜਿਨ੍ਹਾਂ ਨੇ ਜਿਹੜਾ ਮਸਲਾ ਬਿਜਲੀ ਦਾ ਇੰਨੇ ਸਾਲਾਂ ਤੋਂ ਅੰਗੋਲੀਆਂ ਪਿਆ ਸੀਗਾ ਔਰ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਕੋਈ ਇਹਦੇ ਲਈ ਕਦਮ ਨਹੀਂ ਚੁੱਕੇ ਅੱਜ ਬਹੁਤ ਵੱਡਾ ਪ੍ਰੋਜੈਕਟ 5000 ਰੁਪਏ ਦਾ ਸੁੱਚੇ ਪੰਜਾਬ ਲਈ ਤੇ 129 ਕਰੋੜ ਰੁਪਏ ਦਾ ਸਾਡੇ ਜ਼ਿਲ੍ਹੇ ਗੁਰਦਾਸਪੁਰ ਵਾਸਤੇ ਐਸਾ ਦੇ ਕੇ ਆ ਸਾਰਾ ਬਿਜਲੀ ਦਾ ਦਾ ਸਿਸਟਮ ਉਹਨੂੰ ਠੀਕ ਕਰਨਾ ਸੋ ਪਰਮੇਸ਼ਵਰ ਕਿਰਪਾ ਕਰੇ ਅੱਜ ਮੈਨੂੰ ਇਸ ਗੱਲ ਦਾ ਮਾਣ ਤੇ ਫਕਰ ਆ ਕਿ ਜਿਹੜਾ 22 ਦੇ ਵਿੱਚ ਲੋਕ ਕਹਿੰਦੇ ਸੀ ਕੀ ਇਹ ਨਹੀਂ ਬਦਲਾਅ ਲਾਊਗਾ ਆਹ ਤੁਸੀਂ ਬਦਲਾਅ ਆਪ ਦੇਖ ਲਓ ਇਹ ਬਦਲਾਅ ਅੱਜ ਬਿਗਲੀ ਦੇ ਖੇਤਰ ਦੇ ਵਿੱਚ ਵੀ ਤੁਹਾਨੂੰ ਨਜ਼ਰ ਆ ਰਿਹਾ ਜਿੱਥੇ ਆਪਾਂ 300 ਯੂਨਿਟ ਬਿਜਲੀ ਮਾਪ ਕੀਤੀ ਆ ਕਿ ਅਜਿੱਤੇ ਆਪਾਂ ਕਿਸਾਨੀ ਨੂੰ 8 ਘੰਟੇ ਨਾਲੋਂ ਵੱਧ ਬਿਜਲੀ ਦੇ ਰਹੇ ਆ ਅੱਜ ਬਿਜਲੀ ਦੀਆਂ ਘੱਟਾਂ ਨੂੰ ਖਤਮ ਕਰਨ ਵਾਸਤੇ ਐਨਾ ਵੱਡਾ ਪ੍ਰੋਜੈਕਟ ਜਿਹੜਾ ਸ਼ੁਰੂ ਕੀਤਾ ਔਰ ਇਸੇ ਤਰੀਕੇ ਨਾਲ ਅੱਜ ਅਰਦਾਸ ਤੋਂ ਸ਼ੁਰੂਆਤ ਹੈ ਉਸ ਤੋਂ ਬਾਅਦ ਸਾਡੇ ਨਾਲ ਹੀ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਕਹਿਲ ਸਿੰਘ ਜੀ ਦਾ ਇੱਥੋਂ ਸਾਡੇ ਜੁਆਇੰਟ ਕੋਆਰਡੀਨੇਟਰ ਸੋਸ਼ਲ ਮੀਡੀਆ ਤੋਂ ਸਰਤਾਜ ਜੀ ਨੇ ਉੱਥੇ ਵੀ ਇੱਕ ਟਰਾਂਸਫਾਰਮਰ ਜਿਹੜਾ 25 ਤੋਂ ਵਧਾ ਕੇ 100 ਦਾ ਕਰਦਾ। ਉਹ 100 ਦਾ ਕਰਦਾ। ਸੋ ਹੋਰ ਸ਼ਹਿਰ ਦੇ ਇਲਾਕਿਆਂ ਦੇ ਵਿੱਚ ਵਿੱਚ ਜਿੱਥੇ-ਜਿੱਥੇ ਲੋੜ ਪੈਣ ਗਿਆ ਟਰਾਂਸਫਾਰਮਰ ਜੀਆਂ ਉਹ ਵੀ ਲੱਗਣਗੇ। ਕੇਬਲਸ ਵੀ ਪੈਣ ਗਿਆ, ਧਾਰਾ ਵੀ ਠੀਕ ਹੋਣ ਗਿਆ, ਬਕਸੇ ਵੀ ਠੀਕ ਹੋਣਗੇ। ਤਾਂ ਸਭੁੱਜੇ ਤਰੀਕੇ ਦੇ ਨਾਲ ਬਿਜਲੀ ਦੇ ਵਿੱਚ ਇੱਕ ਬਹੁਤ ਵੱਡਾ ਨਿਗਾਰ ਜਿਹੜਾ ਉਹ ਆਊਗਾ। ਸੋ ਮੈਂ ਦਿਵਾਰਕ ਦੇਣਾ, ਸ਼ੁਕ੍ਰ ਨਾਮਨਾ ਦੇਣਾ। ਸੋ ਪਰਮੇਸ਼ਵਰ ਕਿਰਪਾ ਕਰੇ ਇਸੇ ਤਰੀਕੇ ਦੇ ਨਾਲ ਇਹ ਜਿਹੜੀ ਸਾਡੀ ਸਰਕਾਰ ਆ ਲੋਕਾਂ ਦੇ ਫਾਇਦੇ ਲਈ ਲੋਕਾਂ ਦੇ ਜੀਵਨ ਸਾਰ ਨੂੰ ਉੱਪਰ ਚੁੱਕਣ ਲਈ ਔਰ ਸਮਾਜ ਦੇ ਹਰ ਵਰਗ ਨੂੰ ਸਹੂਲਤ ਦੇਣ ਵਾਸਤੇ ਵਚਨਬੱਧ ਹੈ ਔਰ ਕਰਮਸ਼ੀਲ ਤੇ ਯਤਨਸ਼ੀਲ ਧੰਨਵਾਦ